ਰੋਲ।
ਲੋਕ ਸਭਾ ਚੋਣਾਂ ਵਾਸਤੇ ਪੰਜਾਬ ਵਾਸਤੇ aam aadmi party ਦੀ ਜਿਹੜੀ ਪਹਿਲੀ ਲਿਸਟ ਉਮੀਦਵਾਰਾਂ ਦੀ ਆਈ ਹੈ, ਉਸ ਦੇ ਵਿੱਚ ਇੱਕ ਇੱਕ ਨਾਮ ਹੈ ਕਰਮਜੀਤ ਅਨਮੋਲ। ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਪੂਰੇ ਅ, ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਵੀ ਇੱਕ ਮੰਨੀ ਪਰਮੰਨੀ ਹਸਤੀ ਹੈ। ਸਾਡੇ ਨਾਲ ਨੇ ਇਸ ਵੇਲੇ। ਬਹੁਤ ਬਹੁਤ ਮੁਬਾਰਕ, ਸ਼ੁਭ ਕਾਮਨਾਵਾਂ।
Thank you ਜੀ, thank you so much ਜੀ।
ਰਾਜਨੀਤੀ ਵਿੱਚ ਆਉਣ ਦਾ ਫੈਸਲਾ ਕਿੱਦਾਂ ਸਰ?
ਦੇਖੋ ਜੀ, ਮੈਨੂੰ ਤਾਂ ਵਧੀਆ ਲੱਗ ਰਿਹਾ ਹੁਣ, ਕਿਉਂਕਿ ਮੈਨੂੰ ਥੋੜਾ ਪਹਿਲਾਂ ਸੋਸ਼ਲ ਵਰਕ ਕਰਨ ਦਾ ਚਾਅ ਸੀਗਾ ਤੇ ਹੁਣ ਵੀ ਹੈ, ਤੇ ਇਹੀ ਚਿਣਗ ਸ਼ਾਇਦ ਇੱਧਰ ਨੂੰ ਲੈ ਕੇ ਆਈ ਤੇ ਕੁਝ ਮੇਰੇ ਪਰਿਵਾਰ ਨੂੰ ਵੀ ਸੀ ਕਿ ਮੈਂ ਇਸ ਲਾਈਨ 'ਚ ਆਵਾਂ।
ਹੂੰ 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 ਵਜ੍ਹਾ ਕੀ ਬਣੀ? ਭਗਵੰਤ ਮਾਨ ਦੀ ਯਾਰੀ ਬਣੀ ਜਾਂ ਫਿਰ aam aadmi party ਦੀ ਸਰਕਾਰ ਦੇ ਦੋ ਸਾਲ ਤੋਂ ਕੰਮ ਜਿਹੜੇ ਹੈਗੇ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਵੇਖ ਰਹੇ ਹੋ, ਜਾਂ ਫਿਰ ਆਪਣੀ ਹੀ ਅ, ਆਤਮਾ ਨੇ ਕਿਹਾ ਕਿ ਹੁਣ ਸਿਸਟਮ ਦਾ ਹਿੱਸਾ ਬਣ ਕੇ, ਜਿਸ ਤਰ੍ਹਾਂ ਭਗਵੰਤ ਮਾਨ ਕਹਿੰਦੇ ਕਿ ਸਿਸਟਮ ਦਾ ਹਿੱਸਾ ਬਣ ਕੇ ਕੋਈ ਬਦਲਾਅ ਕਰਨ ਦਾ ਅ, ਕੋਈ ਖਿਆਲ ਆਇਆ?
ਦੇਖੋ ਜੀ, ਗੱਲ ਇਹ ਹੈ ਕਿ ਪਹਿਲਾਂ ਤਾਂ ਸਟਰਗਲ ਬਹੁਤ ਕੀਤਾ ਇਸ ਲਾਈਫ ਦੇ ਵਿੱਚ, ਇਸ ਲਾਈਨ ਦੇ ਵਿੱਚ, ਤੇ ਹੁਣ ਉਹ ਸਟਰਗਲ ਥੋੜਾ ਜਿਹਾ ਮਤਲਬ ਰੋਜ਼ੀ ਰੋਟੀ ਕਮਾਉਣ ਜੋਗਾ ਵਧੀਆ ਮਤਲਬ ਹੋ ਗਿਆ।
ਹੂੰ
ਹੁਣ ਇਹੀ ਹੈ ਕਿ ਵੀ ਇੰਨਾ ਕੁ ਹੋ ਗਿਆ ਕਿ ਜਿਹੜਾ ਆਪਣਾ ਪਰਿਵਾਰ ਪਾਲ ਸਕਾਂ ਤੇ ਨਾਲ ਨਾਲ ਇਹ ਕੰਮ ਵੀ ਕਰਦਾ ਰਵਾਂ ਤੇ ਨਾਲ ਨਾਲ ਮੈਂ ਲੋਕ ਭਲਾਈ ਦੇ ਕੰਮ ਵੀ ਕਰਾਂ, ਕਿਉਂਕਿ ਜਦੋਂ ਤੁਹਾਡੇ ਕੋਲ ਕੋਈ ਨੁਮਾਇੰਦਗੀ ਮਿਲ ਜਾਂਦੀ ਹੈ ਤਾਂ ਤੁਸੀਂ ਬੈਟਰ ਕੰਮ ਕਰ ਸਕਦੇ ਹੋ, ਤੇ ਮੇਰੀ ਇਹੀ ਇੱਛਾ ਹੈ।
ਹੂੰ ਫਰੀਦਕੋਟ ਜਿੱਥੋਂ ਤੁਹਾਨੂੰ ਟਿਕਟ ਅ, ਦਿੱਤੀ ਗਈ ਹੈ, ਮੁਹੰਮਦ ਸਦੀਕ ਜਿਹੜੇ ਹੈਗੇ ਨੇ ਉਹ ਵੀ ਇੱਕ ਇੱਕ ਵੱਡੇ ਕਲਾਕਾਰ ਨੇ। ਕਾਂਗਰਸ ਵੱਲੋਂ ਜੇ ਉਹਨਾਂ ਨੂੰ ਦੁਬਾਰੇ ਮੌਕਾ ਦਿੱਤਾ ਜਾਂਦਾ ਹੈ ਤਾਂ ਕਲਾਕਾਰ ਕਲਾਕਾਰ ਦੇ ਨਾਲ ਟਕਰਾਵੇਗਾ।
ਜੀ ਜੀ
ਕਿ ਰਾਜਨੀਤੀ ਇਹਦੇ ਵਿੱਚ ਕਿੰਨੀ ਕੁ ਹੋਵੇਗੀ ਸਰ?
ਦੇਖੋ ਜੀ, ਸਦੀਕ ਸਾਹਿਬ ਨੂੰ ਪਹਿਲਾਂ ਫਤਵਾ ਦੇ ਚੁੱਕੇ ਆ ਲੋਕ, ਤੇ ਹੁਣ ਉਹਨਾਂ ਦੇ ਕੰਮਾਂ ਨੂੰ ਫਤਵਾ ਦੇਣਾ ਲੋਕਾਂ ਨੇ।
ਹੂੰ ਹੂੰ
ਜੇ ਉਹਨਾਂ ਨੇ ਵਧੀਆ ਕੰਮ ਕੀਤੇ ਹੋਣਗੇ ਤਾਂ ਉਹਨਾਂ ਨੂੰ ਕਰਨਗੇ। ਬਾਕੀ ਮੈਂ ਮੌਕਾ ਮੰਗ ਰਿਹਾ ਲੋਕਾਂ ਕੋਲੋਂ ਤੇ ਵੀ ਮੈਨੂੰ ਵੀ ਮੌਕਾ ਦੇ ਕੇ ਦੇਖੋ ਕਿ ਮੈਂ ਤੁਹਾਡੇ ਕੰਮ ਆ ਸਕਾਂ।
ਹੂੰ ਹੂੰ ਮੌਜੂਦਾ ਜਿਹੜੇ ਹਾਲਾਤ ਨੇ ਸਰ, ਰਾਜਨੀਤੀ ਨੂੰ ਕਾਫੀ ਅ, ਇਹ ਕਿਹਾ ਜਾਵੇ ਕਿ ਰਾਜਨੀਤੀ ਨੂੰ ਉਨੀ ਅ, ਅ, ਚੰਗੀ ਤਰ੍ਹਾਂ ਦੇ ਨਾਲ ਨਹੀਂ ਜਾਣਿਆ ਜਾਂਦਾ, ਕਿਉਂਕਿ ਕਾਫੀ ਨਿਚਲੇ ਸਤਰ ਤੇ ਆ ਕੇ ਜਿਹੜੇ ਹਮਲੇ ਨੇ ਉਹ ਹੁੰਦੇ ਨੇ। ਹਾਲਾਂਕਿ ਅ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਦਨ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਹਦੇ ਵਿੱਚ ਇਹ ਕਿਹਾ ਸੀ ਕਿ ਮੈਂ ਆਪਣੀ ਪਾਰਟੀ ਦੇ ਸਾਰੇ ਲੀਡਰਾਂ ਨੂੰ ਅਪੀਲ ਕਰਾਂਗਾ ਕਿ ਨਿੱਜੀ ਹਮਲੇ ਜਿਹੜੇ ਹੈਗੇ ਨੇ ਉਹ ਨਾ ਕੀਤੇ ਜਾਣ। ਕਿੰਨਾ ਕੁ ਪਰਹੇਜ਼ ਕਰੋਗੇ?
ਬਿਲਕੁਲ ਜੀ, ਮੈਂ ਜਿਵੇਂ ਪਹਿਲਾਂ ਵੀ ਕਈ ਇੰਟਰਵਿਊਜ਼ ਕਿਹਾ ਕਿ ਆਪਣੀ ਲਾਈਨ ਵੱਡੀ ਕਰਨੀ ਹੈ, ਕਿਸੇ ਦੀ ਢਾਹ ਕੇ ਵੱਡੀ ਨਹੀਂ ਕਰਨੀ, ਠੀਕ ਹੈ ਨਾ?
ਹੂੰ
ਤੁਸੀਂ ਆਪਣੇ ਕੰਮਾਂ ਨਾਲ, ਆਪਣੀ ਮਿਹਨਤ ਨਾਲ, ਲਗਨ ਦੇ ਨਾਲ ਕੰਮ ਕਰੋਗੇ ਤੇ ਲੋਕ ਤੁਹਾਨੂੰ ਆਪੇ ਪਿਆਰ ਦੇਣਗੇ।
ਹੂੰ
ਤੁਹਾਨੂੰ ਕਿਸੇ ਵਿਰੋਧੀ ਪ੍ਰਤੀ ਗਲਤ ਬੋਲਣ ਦੀ ਲੋੜ ਹੀ ਨਹੀਂ ਪੈਣੀ, ਕਿਉਂਕਿ ਤੁਸੀਂ ਜੇ ਪਿਆਰ ਮੁਹੱਬਤ ਨਾਲ ਕਹਿੰਦੇ ਦੁਨੀਆ ਜਿੱਤੀ ਜਾ ਸਕਦੀ ਹੈ ਨਾ, ਡੰਡੇ ਦੇ ਜ਼ੋਰ ਤੇ ਜਾਂ ਰੋਹਬ ਦੇ ਜ਼ੋਰ ਤੇ ਕਦੇ ਜੱਗ ਨਹੀਂ ਜਿੱਤਿਆ ਜਾ ਸਕਦਾ ਹੈ ਨਾ, ਪਰ ਪਿਆਰ ਨਾਲ ਸਭ ਕੁਝ ਜਾਇਜ਼ ਹੁੰਦਾ।
ਹੂੰ ਹੂੰ ਹੂੰ
ਅਸੀਂ ਕੋਸ਼ਿਸ਼ ਕਰਾਂਗੇ ਪਿਆਰ ਦੇ ਨਾਲ ਹੀ ਸਭ ਨਾਲ ਰਹਿਣ ਦੇ। ਦੇਖੋ, ਪਾਰਟੀਆਂ ਦੇ ਆਪੋ ਆਪਣੇ ਵਿਚਾਰਧਾਰਾ ਹੁੰਦੀ ਹੈ, ਆਪਦੇ ਸਿਧਾਂਤ ਹੁੰਦੇ ਨੇ, ਪਰ ਮੈਨੂੰ ਲੱਗਦਾ ਵੀ ਨਿੱਜੀ ਤੌਰ ਤੇ ਸਭ ਨੂੰ ਵਧੀਆ ਮਿਲਣਾ ਵਰਤਣਾ ਚਾਹੀਦਾ।
ਹੂੰ ਏਜੰਡਾ ਕੀ ਰਹੇਗਾ ਸਰ ਤੁਹਾਡਾ, ਚੋਣਾਂ ਦਾ ਏਜੰਡਾ ਕੀ ਰਹੇਗਾ?
ਬਸ ਇਹੀ ਹੈ ਕਿ ਮਿਹਨਤ ਇਮਾਨਦਾਰੀ ਦੇ ਨਾਲ ਕੰਮ ਕਰਾਂ ਤੇ ਲੋਕਾਂ ਦੀਆਂ ਕਸਵੱਟੀਆਂ ਤੇ ਖਰਾ ਉਤਰਾਂ।
ਹੂੰ ਕਲਾ ਅਤੇ ਰਾਜਨੀਤੀ ਦੋਵਾਂ ਨੂੰ ਟਾਈਮ ਕਿੱਦਾਂ ਡਿਵਾਈਡ ਕਰੋਗੇ?
ਦੇਖੋ ਜੀ, ਪਹਿਲਾਂ ਫੁੱਲ ਟਾਈਮ ਇੱਧਰ ਸੀ, ਆਪਣੇ ਕਲਾਕਾਰੀ ਵੱਲ ਸੀਗਾ, ਹੁਣ ਇਹ ਟਾਈਮ ਵੰਡਿਆ ਜਾਊਗਾ, ਕਿਉਂਕਿ ਮੈਂ ਆਪਣੇ ਇਹ ਕੰਮ ਹੈ ਜਿਹੜਾ ਮੇਰੀ ਰੋਜ਼ੀ ਰੋਟੀ ਹੈ ਕਿ ਮੈਂ ਛੱਡ ਵੀ ਨਹੀਂ ਸਕਦਾ, ਤੇ ਇੱਧਰ ਵੀ ਟਾਈਮ ਦੇਵਾਂਗਾ ਤੇ ਉੱਧਰ ਵੀ।
ਹੂੰ ਹੂੰ Punjab 'ਚ ਕੀ ਵੇਖਣਾ ਚਾਹੁੰਦੇ ਹੋ? ਫਰੀਦਕੋਟ ਤੁਹਾਨੂੰ ਅ, ਅ, ਜੇ ਤੁਹਾਨੂੰ ਮੌਕਾ ਦਿੰਦਾ ਹੈ, ਫਰੀਦਕੋਟ 'ਚ ਕੀ ਅ, ਵੇਖਣਾ ਚਾਹੋਗੇ?
ਖੁਸ਼ਹਾਲੀ, ਪੂਰੇ ਪੰਜਾਬ 'ਚ ਖੁਸ਼ਹਾਲੀ ਦੇਖਣਾ ਚਾਹੁੰਦੇ ਹਾਂ। ਹਰ ਵਰਗ ਖੁਸ਼ ਹੋਵੇ, ਚਾਹੇ ਉਹ ਮਜ਼ਦੂਰ ਹੈ, ਚਾਹੇ ਅ, ਅ, ਦੁਕਾਨਦਾਰ ਹੈ ਕੋਈ, ਚਾਹੇ ਕਿਸਾਨ ਹੈ, ਹਰ ਵਰਗ ਖੁਸ਼ ਹੋਣਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ। ਤਾਂ ਹੁਣ ਕਲਾ ਤੋਂ ਰਾਜਨੀਤੀ ਵਿੱਚ ਆਏ ਕਰਮਜੀਤ ਅਨਮੋਲ ਨੂੰ ਜਨਤਾ ਸਵੀਕਾਰਦੀ ਹੈ, ਇਹ ਅਜੇ ਵੇਖਣਾ ਹੋਵੇਗਾ। ਕੁਲਵੀਰ ਦੀਵਾਨ, India News, Mohali.